ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਆਪਣੇ ਚੈਨਲ ਤੇ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਆਏ ਨੇ, ਸੋ ਉਹ ਸਾਰੇ ਵੀਰ ਆਪਣੇ ਚੈਨਲ ਨੂੰ ਸਭ ਤੋਂ ਪਹਿਲਾਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਆਪਾਂ ਹਮੇਸ਼ਾ ਹੀ ਚਾਹੁੰਦੇ ਹਾਂ ਕਿ ਆਪਣੇ ਦੁਆਰਾ ਦੱਸੀਆਂ ਗਈਆਂ ਕੋਈ ਵੀ ਗੱਲਾਂ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆ, ਸੋ ਉਹ ਗੱਲਾਂ ਤੋਂ ਤੁਸੀਂ ਵੀ ਫਾਇਦਾ ਲੈ ਸਕੋ। ਸੋ ਅੱਜ ਜਿਹੜੇ ਆਪਾਂ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹ ਬਹੁਤ ਹੀ ਅਹਿਮ ਵਿਸ਼ਾ ਗਾ। ਜਿਵੇਂ ਆਪਾਂ ਕਹਿ ਦਈਏ ਕਿ ਜਦੋਂ ਆਪਾਂ ਘਰ ਪਾਉਂਦੇ ਹਾਂ, ਉਹਦੀ ਆਪਾਂ ਨੀਂਹ ਰੱਖਦੇ ਹਾਂ, ਆਪਾਂ ਸਾਰੇ ਕਹਿੰਦੇ ਹਾਂ ਕਿ ਘਰ ਦੀ ਨੀਂਹ ਜਿਹੜੀ ਮਜ਼ਬੂਤ ਹੋਣੀ ਚਾਹੀਦੀ ਆ। ਉਸੇ ਤਰ੍ਹਾਂ ਜਦੋਂ ਆਪਾਂ ਫਾਰਮਿੰਗ ਕਰਦੇ ਹਾਂ, ਖਾਸ ਕਰਕੇ ਪੋਲਟਰੀ ਫਾਰਮਿੰਗ ਦੀ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ, ਜਿਹੜਾ ਪੋਲਟਰੀ ਫਾਰਮਿੰਗ ਜਦੋਂ ਆਪਾਂ ਸ਼ੁਰੂ ਕਰਦੇ ਹਾਂ, ਉਦੋਂ ਆਪਾਂ ਸਟਾਰਟਿੰਗ 'ਚ ਬੱਚੇ ਲਿਆਉਂਦੇ ਹਾਂ, ਚੂਚੇ ਲਿਆਉਂਦੇ ਹਾਂ ਜਿਹੜੇ ਆਪਾਂ, ਉਹ ਵਧੀਆ ਕੁਆਲਿਟੀ ਦੇ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਜਦੋਂ ਜਿਹੜੇ ਵੀਰ ਨਵੇਂ ਨੇ, ਚਲੋ ਜਿਹੜੇ ਪੁਰਾਣੇ ਨੇ ਉਹਨਾਂ ਨੂੰ ਤਾਂ ਨੌਲੇਜ ਹੈਗੀ ਆ, ਪਰ ਜਿਹੜੇ ਵੀਰ ਨਵੇਂ ਨੇਗੇ ਉਹ ਇੱਥੇ ਆ ਕੇ ਸਟਾਰਟਿੰਗ ਵਿੱਚ ਹੀ ਜਿਹੜਾ ਉਹ ਧੋਖਾ ਖਾ ਜਾਂਦੇ ਨੇ। ਕਈ ਹੈਚਰੀ ਵਾਲੇ ਵੀਰ ਵੀ ਧੋਖਾਧੜੀ ਕਰ ਜਾਂਦੇ ਨੇ ਜਾਂ ਫਿਰ ਵੇਚਣ ਵਾਲੇ ਲਾਲਚ ਕਰ ਜਾਂਦੇ ਨੇ, ਉਹਨਾਂ ਨੂੰ ਚੰਗੀ ਬਰੀਡ ਨਹੀਂ ਦਿੰਦੇ ਜਾਂ ਫਿਰ ਪਿਓਰ ਬਰੀਡ ਨਹੀਂ ਦਿੰਦੇ ਉਹਨਾਂ ਨੂੰ, ਉੱਥੇ ਜਾ ਕੇ ਉਹ ਨੁਕਸਾਨ ਖਾ ਬਹਿੰਦੇ ਨੇ। ਸੋ ਅੱਜ ਦੀ ਜਿਹੜੀ ਵੀਡੀਓ ਆਪਣੀ ਇਸ ਵਿਸ਼ੇ ਤੇ ਹੀ ਆ। ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਜਿਹੜਾ ਬਲੈਕ ਅਸਟਰਲੋਪ ਤੇ RiR ਦੀ ਕੀ ਜਿਹੜੀ ਪਹਿਚਾਣ ਆ, ਆਪਾਂ ਕਿਵੇਂ ਜਿਹੜੀ ਪਹਿਚਾਣ ਕਰ ਸਕਦੇ ਆ ਤੇ ਆਪਾਂ ਸਹੀ ਬੱਚਾ ਲੈ ਸਕਦੇ ਆ। ਦੋਸਤੋ, ਜਦੋਂ ਮੁਰਗੀ ਵੱਡੀ ਹੋ ਜਾਂਦੀ ਆ ਉਦੋਂ ਤਾਂ ਆਪਾਂ ਉਹਨੂੰ ਪਛਾਣ ਲੈਂਦੇ ਆ ਆਰਾਮ ਨਾਲ, ਪਰ ਜਦੋਂ ਉਹ ਬੱਚਾ ਹੁੰਦਾ ਗਾ, ਛੋਟਾ ਚੂਚਾ ਚਿਕਸ ਹੁੰਦਾ ਗਾ, ਉਦੋਂ ਉਹਦੀ ਪਹਿਚਾਣ ਕਰਨੀ ਕਾਫੀ ਜ਼ਿਆਦਾ ਮੁਸ਼ਕਿਲ ਹੁੰਦੀ ਆ। ਸੋ ਉੱਥੇ ਜਿਹੜੇ ਨਵੇਂ ਵੀਰ ਧੋਖਾ ਖਾ ਜਾਂਦੇ ਨੇ, ਕਹਿ ਕੇ ਬਰੀਡ ਹੋਰ ਦਿੰਦੇ ਨੇ, ਪਰ ਜਦੋਂ ਉਹ ਵੱਡੇ ਹੁੰਦੇ ਨੇ ਉਦੋਂ ਹੋਰ ਬਰੀਡ ਨਿਕਲਦੀ ਹੈਗੀ ਤੇ ਉਹ ਫੀਡ ਵੀ ਜ਼ਿਆਦਾ ਖਾਂਦੇ ਨੇ ਜਿਹੜੇ ਵਧੀਆ ਨਸਲ ਦੇ ਨਹੀਂ ਹੋਣਗੇ, ਤੇ ਉਹ ਜਿਹੜੀ ਮੁਰਗੀ ਹੋਊਗੀ ਵੱਡੀ ਹੋ ਕੇ ਉਹ ਆਂਡੇ ਵੀ ਬਹੁਤ ਘੱਟ ਦਊ ਜਾਂ ਫਿਰ ਲੇਟ ਦੇਣ ਲੱਗੂਗੀ। ਸੋ ਉੱਥੇ ਜਾ ਕੇ ਜਿਹੜਾ ਮਾਰਜਨ ਘੱਟ ਜਾਂਦਾ ਗਾ। ਸੋ ਜਦੋਂ ਆਪਾਂ ਸਟਾਰਟ ਕਰਦੇ ਹਾਂ ਉਦੋਂ ਬੱਚਾ ਜਿਹੜਾ ਲੈਣਾ ਬਹੁਤ ਹੀ ਸਾਵਧਾਨੀ ਨਾਲ ਆਪਾਂ ਨੂੰ ਜਿਹੜਾ ਖਰੀਦਣਾ ਚਾਹੀਦਾ ਗਾ, ਤਾਂ ਜੋ ਆਪਾਂ ਅੱਗੇ ਜਾ ਕੇ ਇਸ ਫਾਰਮਿੰਗ ਤੋਂ ਵਧੀਆ ਪ੍ਰੋਫਿਟ ਲੈ ਸਕੀਏ। ਸੋ ਦੋਸਤੋ, ਹੁਣ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ, ਸਭ ਤੋਂ ਪਹਿਲਾਂ ਕਰਦੇ ਹਾਂ RiR ਬਾਰੇ।
ਇਹ ਦੋਸਤੋ ਜਿਹੜੀ RiR breed ਆ, ਇਹ ਬਹੁਤ ਸਾਰੇ ਸਾਲਾਂ ਤੋਂ ਪੰਜਾਬ ਦੇ ਵਿੱਚ ਪਾਲੀ ਜਾਂਦੀ ਆ। ਖਾਸ ਕਰਕੇ ਜੇਕਰ ਆਪਾਂ ਗੱਲ ਕਰੀਏ ਆਂਡੇ ਪਰਪਜ਼ ਲਈ ਜਿਹੜੀ RiR breed ਪਾਲੀ ਜਾਂਦੀ ਆ, ਮੀਟ ਪਰਪਜ਼ ਲਈ ਇਹ ਨਹੀਂ ਪਾਲੀ ਜਾਂਦੀ, ਕਿਉਂਕਿ ਇਹਦਾ weight ਜਿਹੜਾ ਹੁੰਦਾ ਮੁਰਗੀ ਦਾ 1400 ਤੋਂ ਲੈ ਕੇ 1500 1600 ਗ੍ਰਾਮ ਤੱਕ ਲਾਸਟ ਇਹਦਾ weight ਹੁੰਦਾ ਇੰਨਾ ਕੁ। ਜਿਹੜਾ ਮੁਰਗੇ ਦਾ weight ਹੁੰਦਾ ਉਹ 2 ਕਿਲੋ ਤੋਂ ਲੈ ਕੇ 2.5 ਕਿਲੋ ਤੱਕ ਜ਼ਿਆਦਾ ਤੋਂ ਜ਼ਿਆਦਾ weight ਹੁੰਦਾ ਗਾ। ਸੋ ਇਹਨਾਂ ਦਾ ਇੱਕ ਤਾਂ ਖੁਰਾਕ ਦਾ ਖਰਚਾ ਬਹੁਤ ਘੱਟ ਹੁੰਦਾ ਗਾ, ਦੂਸਰਾ weight ਘੱਟ ਗੇਨ ਕਰਦੀਆਂ ਨੇ ਤੇ ਜਗ੍ਹਾ ਵੀ ਬਹੁਤ ਘੱਟ ਲੈਂਦੀਆਂ ਨੇ। ਸੋ ਇੱਕ ਤਾਂ ਇਹ RiR breed ਜਿਹੜੀ ਆਂਡੇ ਪਰਪਜ਼ ਲਈ ਪਾਲੀ ਜਾਂਦੀ ਆ। ਦੂਸਰੇ ਨੰਬਰ ਤੇ ਜਿਹੜੀ ਬਰੀਡ ਪਾਲੀ ਜਾਂਦੀ ਹੈ ਦੋਸਤੋ ਆਂਡੇ ਪਰਪਜ਼ ਲਈ, ਉਹ ਹੈ ਬਲੈਕ ਐਸਟਰੋਲੋਪ। ਜਿਹੜੀ ਬਲੈਕ ਐਸਟਰੋਲੋਪ ਬਰੀਡ ਆ ਦੋਸਤੋ, ਉਹ ਪਿਛਲੇ 4 ਸਾਲਾਂ ਤੋਂ ਲੈ ਕੇ 5 ਸਾਲਾਂ ਤੱਕ, ਪਿਛਲੇ 5 ਸਾਲਾਂ ਤੱਕ ਇਹ ਬਹੁਤ ਜ਼ਿਆਦਾ ਫੇਮਸ ਹੋਈ ਆ, ਖਾਸ ਕਰਕੇ ਪੰਜਾਬ ਦੀ ਆਪਾਂ ਗੱਲ ਕਰੀਏ। ਇਹ ਦੋਸਤੋ ਆਸਟ੍ਰੇਲੀਆ ਦੀ ਬਰੀਡ ਆ ਗਈ। ਇਹ ਬਿਲਕੁਲ ਸ਼ਾਹ ਕਾਲੀ ਹੁੰਦੀ ਆ, ਪਰ ਜਿਹੜੀ ਇਹਨਾਂ ਦੀ ਕਲੰਗੀ ਹੁੰਦੀ ਆ ਉਹ ਲਾਲ ਹੁੰਦੀ ਹੈਗੀ। ਠੀਕ ਹੈ ਜੀ। ਅੱਗੇ ਜਾ ਕੇ ਆਪਾਂ ਇਸ ਵੀਡੀਓ 'ਚ ਬੱਚੇ ਦੀ ਪਹਿਚਾਣ ਵੀ ਦੱਸਾਂਗੇ ਕਿ ਤੁਸੀਂ ਛੋਟੇ ਬੱਚੇ ਦੀ ਕਿਵੇਂ ਪਹਿਚਾਣ ਕਰਨੀ ਆ। ਸੋ ਜਿਹੜੀ ਆਂਡਿਆਂ ਦੀ ਗੱਲ ਕਰੀਏ ਜੇਕਰ ਆਪਾਂ, ਤਾਂ ਬਲੈਕ ਐਸਟਰਲੋਪ ਤੇ RiR ਮੁਰਗੀਆਂ ਲਗਭਗ ਇੱਕੋ ਜਿਹੇ ਆਂਡੇ ਦਿੰਦੀਆਂ ਨੇ। ਜੇਕਰ ਆਪਾਂ ਫਿਰ ਵੀ ਇਹਨਾਂ ਦਾ ਕੰਪੈਰੀਜ਼ਨ ਕਰਨਾ ਹੋਵੇ ਤਾਂ ਜਿਹੜੀ RiR ਤੋਂ ਜ਼ਿਆਦਾ ਬਲੈਕ ਐਸਟਰਲੋਪ ਜਿਹੜੀ ਬਰੀਡ ਆ ਉਹ ਆਂਡੇ ਜ਼ਿਆਦਾ ਦਿੰਦੀ ਹੈ ਇਹਦੇ ਮੁਕਾਬਲੇ, ਜੇਕਰ ਆਪਾਂ RiR ਦੇ ਮੁਕਾਬਲੇ ਗੱਲ ਕਰੀਏ। RiR ਜਿਹੜੀ ਬਰੀਡ ਆ ਤੇ ਬਲੈਕ ਐਸਟਰਲੋਪ ਬਰੀਡ ਆ, ਇਹ ਫੀਡ ਵੀ ਬਹੁਤ ਘੱਟ ਖਾਂਦੀਆਂ ਨੇ। ਕਹਿਣ ਤੋਂ ਭਾਵ ਇਹਨਾਂ ਦਾ ਖਰਚਾ ਵੀ ਬਹੁਤ ਜ਼ਿਆਦਾ ਘੱਟ ਹੈਗਾ। ਸੋ ਇਹ ਦੋਨੇ ਬਰੀਡਾਂ ਜਿਹੜੀਆਂ ਪੰਜਾਬ ਦੇ ਵਿੱਚ ਪਾਲੀਆਂ ਜਾਂਦੀਆਂ ਨੇ ਆਂਡੇ ਪਰਪਜ਼ ਲਈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਚੂਚੇ ਦੀ ਪਹਿਚਾਣ ਦੀ, ਕਿ ਆਪਾਂ ਜਦੋਂ ਛੋਟਾ ਚੂਚਾ ਲੈਣਾ ਉਦੋਂ ਆਪਾਂ ਕਿਵੇਂ ਪਹਿਚਾਣ ਕਰ ਸਕਦੇ ਹਾਂ। ਸੋ ਦੋਸਤੋ, ਪਹਿਲਾਂ ਆਪਾਂ RiR ਬੱਚੇ ਦੀ ਗੱਲ ਕਰਾਂਗੇ। ਜਿਹੜਾ RiR ਦਾ ਬੱਚਾ ਹੋਊ ਦੋਸਤੋ, ਉਹ ਉੱਪਰੋਂ ਜਿਹੜਾ ਗੂੜਾ ਬਰਾਊਨ ਹੋਊਗਾ, ਜਿਹੜਾ ਥੱਲੋਂ ਢਿੱਡ ਤੋਂ ਹੋਊ ਉਹ ਹਲਕਾ ਬਰਾਊਨ ਹੋਊਗਾ। ਮੇਨ ਨਿਸ਼ਾਨੀ ਇਹਦੀ ਇਹੀ ਆ ਦੋਸਤੋ, ਜਿਹੜਾ ਉੱਪਰੋਂ ਜ਼ਿਆਦਾ ਬਰਾਊਨ ਹੋਊ ਗੂੜਾ, ਥੱਲੋਂ ਢਿੱਡ ਤੋਂ ਨੀਚਲੇ ਸਾਈਡ ਤੋਂ ਥੋੜਾ ਜਿਹਾ ਹਲਕਾ ਜਿਹਾ ਬਰਾਊਨ ਹੋਊਗਾ। ਤੇ ਇਹਦੇ ਉਲਟ ਜੇਕਰ ਆਪਾਂ ਬਲੈਕ ਐਸਟਰਲੋਪ ਦੀ ਗੱਲ ਕਰੀਏ, ਬਲੈਕ ਐਸਟਰਲੋਪ ਦਾ ਬੱਚਾ ਜਿਹੜਾ ਉਹ ਉੱਪਰੋਂ ਤਾਂ ਪਿੱਠ ਤੋਂ ਢੂਹੀ ਤੋਂ ਉਹ ਬਲੈਕ ਹੋਊਗਾ ਬਿਲਕੁਲ, ਤੇ ਥੱਲੋਂ ਉਹ ਵਾਈਟ ਹੋਊਗਾ, ਹਲਕਾ ਜਿਹਾ ਵਾਈਟ ਹੋਊਗਾ, ਵਿੱਚ ਬਲੈਕ ਜਿਹੀਆਂ ਧਾਰੀਆਂ ਹੋਣਗੀਆਂ। ਇਹ ਜਿਹੜੀਆਂ ਮੇਨ ਦੋਸਤੋ ਨਿਸ਼ਾਨੀਆਂ ਨੇਗੀਆਂ। ਸੋ ਜਿਹੜਾ ਚੂਚਾ ਲੈਣਾ ਉਹ ਐਕਟਿਵ ਲਓ ਤੁਸੀਂ ਪੂਰਾ। ਜਦੋਂ ਆਪਾਂ ਕਿਤੇ ਜਾਂਦੇ ਆ ਚੂਚਾ ਲੈਣਾ, ਐਕਟਿਵ ਹੋਵੇ, ਐਕਟਿਵ ਦੇਖੋ ਕਿ ਐਕਟਿਵ ਹੈਗਾ ਜਾਂ ਨਹੀਂ ਹੈਗਾ। ਦੂਸਰਾ, ਜਦੋਂ ਆਪਾਂ ਬੱਚਾ ਲੈਂਦੇ ਆ ਦੋਸਤੋ, ਬੱਚਾ ਸਹੀ ਖਾ ਪੀ ਰਿਹਾ ਗਾ, ਤੁਰ ਫਿਰ ਵਧੀਆ ਰਿਹਾ ਗਾ, ਕੋਈ ਲੱਤ ਤੇ ਸੱਟ ਤਾਂ ਨਹੀਂ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਜਦੋਂ ਆਪਾਂ ਬੱਚਾ ਲੈਣਾ, ਆਪਾਂ ਖੁਦ ਬਾਈ ਦੇ ਫਾਰਮ ਤੇ ਜਾ ਕੇ ਜਿਹਤੋਂ ਆਪਾਂ ਲੈਣਾ ਜਾਂ ਉਹਦੀ ਹੈਚਰੀ ਤੇ ਜਾ ਕੇ ਆਪਾਂ ਖੁਦ ਲੈ ਕੇ ਆਓ। ਆਪਾਂ ਜਦੋਂ ਆਰਡਰ ਕਰ ਦਿੰਦੇ ਆਂਗੇ, ਉਦੋਂ ਉਹ ਕੁਛ ਵੀ ਭੇਜ ਦਿੰਦੇ ਨੇ, ਠੀਕ ਆ, ਬਿਮਾਰ ਠਮਾਰ। ਜਦੋਂ ਆਪਾਂ ਉੱਥੇ ਬੈਠਾਂਗੇ, ਉਹਨਾਂ ਦੇ ਫਾਰਮ ਤੇ ਗੱਲਬਾਤ ਕਰਾਂਗੇ, ਉਹ ਆਪਾਂ ਨੂੰ ਪਤਾ ਲੱਗੂ ਜਿਹੜਾ ਆਪਾਂ ਨੂੰ ਚਿਕਸ ਦੇਣਾ ਗਾ, ਜਿਹੜਾ ਬੱਚਾ ਚੂਚਾ ਦੇਣਾ ਗਾ, ਉਹ ਆਪਾਂ ਨੂੰ ਪਤਾ ਲੱਗੂ ਕਿ ਉਹ ਕਿੰਨਾ ਐਕਟਿਵ ਆ ਜਾਂ ਫਿਰ ਚੰਗਾ ਖਾ ਪੀ ਰਿਹਾ ਗਾ। ਤੇ ਉਹਨਾਂ ਤੋਂ ਜਿਹੜਾ ਵੈਕਸੀਨੇਸ਼ਨ ਬਾਰੇ ਵੀ ਚੰਗੀ ਤਰ੍ਹਾਂ ਪੁੱਛੋ ਕਿ ਇਹਦੀ ਵੈਕਸੀਨੇਸ਼ਨ ਹੋਈ ਵੀ ਆ ਬੱਚੇ ਦੀ। ਜਿਹੜੇ ਬੱਚਿਆਂ ਦੀ ਦੋਸਤੋ ਵੈਕਸੀਨੇਸ਼ਨ ਨਹੀਂ ਹੁੰਦੀ, ਜੇਕਰ ਆਪਾਂ ਅਫੀਸ਼ੀਅਲ ਤੌਰ ਤੇ ਕੰਮ ਕਰਦੇ ਹਾਂ, 100, 200, 500 ਬੱਚਾ ਪਾਉਣੇ ਆ, ਜੇਕਰ ਆਪਾਂ ਘਰੇ 10, 20, 50 ਰੱਖਦੇ ਹਾਂ, ਉਹਦੇ ਜੇ ਵੈਕਸੀਨੇਸ਼ਨ ਨਹੀਂ ਵੀ ਲੱਗੀ ਹੋਊ ਤਾਂ ਵੀ ਚੱਲ ਜੂ, ਪਰ ਜ਼ਰੂਰੀ ਉਹਦੇ ਵੀ ਆ ਲੱਗਣੀ, ਪਰ ਕਿਤੇ ਨਾ ਕਿਤੇ ਸਰ ਜੂਗਾ। ਪਰ ਜਿਹੜਾ ਆਪਾਂ 100, 200, 400, 500 ਬੱਚਾ ਪਾਉਣੇ ਆ, ਜਦੋਂ ਉਹ ਬੱਚਾ ਆਪਾਂ ਲੈਣ ਜਾਂਦੇ ਆ, ਉਦੋਂ ਉਹਦੇ ਵੈਕਸੀਨੇਸ਼ਨ ਲੱਗੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜਦੋਂ ਇਹਨਾਂ 'ਚ ਕੋਈ ਵੀ ਬਿਮਾਰੀ ਆਉਂਦੀ ਆ ਤਾਂ ਇਹ ਜਿਹੜੇ ਬੱਚਿਆਂ ਦਾ ਵੈਕਸੀਨੇਸ਼ਨ ਨਹੀਂ ਲੱਗੀ ਹੋਊਗੀ, ਉਹ ਬਿਮਾਰੀ ਦੀ ਲਪੇਟ 'ਚ ਬਹੁਤ ਜ਼ਿਆਦਾ ਜਲਦੀ ਆਉਂਦੇ ਨੇ। ਮੇਨ ਜਿਹੜਾ ਵੈਕਸੀਨੇਸ਼ਨ ਦਾ ਕਾਰਨ ਹੀ ਇਹ ਹੁੰਦਾ ਗਾ ਕਿ ਇਹਨਾਂ ਦਾ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਕਾਫੀ ਜ਼ਿਆਦਾ ਵੱਧ ਜਾਂਦੀ ਆ। ਸੋ ਵੈਕਸੀਨੇਸ਼ਨ ਹਰ ਇੱਕ ਬੱਚੇ ਦੇ ਲੱਗੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਕਨਫਰਮ ਕਰੋ ਉਹਨਾਂ ਤੋਂ ਕਿ ਹਾਂ, ਇਹਦੇ ਵੈਕਸੀਨੇਸ਼ਨ ਲੱਗੀ ਆ ਜਾਂ ਨਹੀਂ ਲੱਗੀ। ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਪੁਆਇੰਟ ਹੈਗਾ। ਜਿਹੜੇ ਵੀਰ ਵੈਕਸੀਨੇਸ਼ਨ ਲੱਗੀ ਤੋਂ ਬਿਨਾਂ ਦੇ ਦਿੰਦੇ ਨੇ, ਉਹ ਆਪਣੇ ਘਰੇ ਆ ਕੇ ਕਈ ਵਾਰ ਇੱਕਦਮ ਮਰਨ ਲੱਗ ਜਾਂਦੇ ਨੇ। ਸੋ ਆਪਾਂ ਕਹਿੰਦੇ ਹਾਂ ਵੀ ਆਪਾਂ ਟੈਂਪਰੇਚਰ ਵੀ ਬਿਲਕੁਲ ਸਹੀ ਰੱਖਿਆ ਤੇ ਬੱਚਿਆਂ ਦਾ ਰੱਖ ਰਖਾਵ ਵੀ ਬਿਲਕੁਲ ਸਹੀ ਆ, ਤੇ ਬੱਚੇ ਮਰ ਕਿਉਂ ਰਹੇ ਨੇਗੇ? ਸੋ ਇਹੀ ਦੋਸਤੋ ਕਾਰਨ ਹੁੰਦਾ ਕਿ ਬੱਚੇ ਮਰਨ ਦਾ, ਕਿ ਉਹਨਾਂ ਦੇ ਵੈਕਸੀਨੇਸ਼ਨ ਵਗੈਰਾ ਨਹੀਂ ਲੱਗੀ ਹੁੰਦੀ। ਸੋ ਇੱਕ ਤਾਂ ਇਸ ਵੀਡੀਓ 'ਚ ਆਪਾਂ ਨੇ ਤੁਹਾਨੂੰ ਕਲੀਅਰ ਕਰਤਾ ਕਿ ਇਹਨਾਂ ਦੀ ਪਹਿਚਾਣ ਕਿਵੇਂ ਕਰ ਸਕਦੇ ਹਾਂ ਆਪਾਂ। ਦੂਸਰਾ ਜਿਹੜਾ ਕਲੀਅਰ ਕਰਤਾ ਕਿ ਵੈਕਸੀਨੇਸ਼ਨ ਵਗੈਰਾ ਕਿਉਂ ਜ਼ਰੂਰੀ ਆ, ਤੇ ਬੱਚਾ ਐਕਟਿਵ ਹੋਵੇ, ਤੁਸੀਂ ਉੱਥੋਂ ਜਾ ਕੇ ਲੈ ਕੇ ਆਓ ਬੱਚੇ ਨੂੰ, ਆਰਡਰ ਤੇ ਨਾ ਮੰਗਵਾਵੋ। ਕੋਸ਼ਿਸ਼ ਕਰੋ ਕਿ ਬੱਚਾ ਜ਼ਿਆਦਾ ਤੋਂ ਜ਼ਿਆਦਾ ਨੇੜੇ ਤੋਂ ਲੈ ਕੇ ਆਓ। ਮੇਰਾ ਕਹਿਣ ਤੋਂ ਭਾਵ 20, 50, 100 ਕਿਲੋਮੀਟਰ ਦੀ ਦੂਰ ਤੋਂ। ਜਦੋਂ ਆਪਾਂ ਹੋਰ ਸਟੇਟ ਚੋਂ ਬੱਚਾ ਲੈ ਕੇ ਆਉਂਦੇ ਹਾਂ, ਨਾ ਤਾਂ ਉਹਨਾਂ ਦੀ ਕੋਈ ਜਵਾਬਦੇਹੀ ਹੁੰਦੀ ਹੈ। ਜਦੋਂ ਆਪਾਂ ਉਹਨਾਂ ਨੂੰ ਕਹਿੰਦੇ ਹਾਂ ਬੱਚਾ ਬਿਮਾਰ ਆ ਜਾਂ ਮਰ ਰਿਹਾ ਹੈਗਾ, ਉਹ ਆਪਣੀ ਦੁਬਾਰੇ ਕਾਲ ਨਹੀਂ ਪਿਕ ਕਰਦੇ। ਜੇਕਰ ਆਪਾਂ ਪੰਜਾਬੀ ਆ ਤਾਂ ਪੰਜਾਬ ਚੋਂ ਹੀ ਖਰੀਦੋ, ਵਧੀਆ ਹੈਚਰੀ ਵਾਲੇ ਵੀਰ ਤੋਂ ਖਰੀਦੋ, ਤਾਂ ਜੋ ਆਪਾਂ ਅੱਗੇ ਜਾ ਕੇ ਇਹਨਾਂ ਤੋਂ ਚੰਗਾ ਪ੍ਰੋਫਿਟ ਕਮਾ ਸਕੀਏ ਤੇ ਆਪਾਂ ਨਿਰਾਸ਼ ਨਾ ਹੋਈਏ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਦੋਸਤੋ, ਇਹਨਾਂ ਦੀ ਬੱਚਿਆਂ ਦੀ ਜਿਹੜੀ ਪਹਿਚਾਣ ਕਰ ਸਕਦੇ ਹੋ ਤੁਸੀਂ ਬਲੈਕ ਅਸਟਰਲੋਪ ਤੇ RIR ਦੀ, ਤੇ ਕਿਵੇਂ ਰੱਖ ਰਖਾਵ ਕਰਨਾ, ਇਹ ਆਪਾਂ ਤੁਹਾਨੂੰ ਸਾਰਾ ਕੁਝ ਦੱਸਤਾ। ਸੋ ਜੇਕਰ ਕਿਸੇ ਵੀ ਵਿਸ਼ੇ ਤੇ ਤੁਹਾਨੂੰ ਦੋਸਤੋ ਵੀਡੀਓ ਚਾਹੀਦੀ ਹੁੰਦੀ ਆ, ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਕਿਸੇ ਵੀ ਵਿਸ਼ੇ ਤੇ ਆਪਾਂ ਤੋਂ ਵੀਡੀਓ ਬਣਵਾ ਸਕਦੇ ਹੋਗੇ। ਤੇ ਆਪਾਂ ਇੱਕ WhatsApp group ਬਣਾਇਆ ਹੋਇਆ ਹੈਗਾ, ਉਹਦੇ ਵਿੱਚ ਕਈ ਵੀਰ ਐਡ ਨੇਗੇ, ਜਿਨ੍ਹਾਂ ਨੂੰ ਬਹੁਤ ਵਧੀਆ ਜਾਣਕਾਰੀ ਹੈ, ਜਾਣਕਾਰੀ ਦਿੰਦੇ ਨੇ। ਸੋ ਜਿਹੜੇ ਵੀਰਾਂ ਨੇ ਉਸ ਗਰੁੱਪ 'ਚ ਐਡ ਹੋਣਾ, ਤਾਂ ਤੁਸੀਂ ਇਸ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸ ਗਰੁੱਪ 'ਚ ਵੀ ਐਡ ਹੋ ਸਕਦੇ ਹੋ। ਸੋ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਸੀਂ ਕਿਹੜੇ ਏਰੀਏ ਤੋਂ ਵੀਡੀਓ ਦੇਖਦੇ ਹੋ ਤੇ ਲਾਈਕ ਵੀਡੀਓ ਨੂੰ ਜਰੂਰ ਕਰਿਆ ਕਰੋ, ਤਾਂ ਕਿ ਸਾਡਾ ਹੌਸਲਾ ਜਿਹੜਾ ਬਣਿਆ ਰਹੇ, ਆਪਾਂ ਤੁਹਾਡੇ ਲਈ ਅੱਗੇ ਤੋਂ ਵੀ ਵਧੀਆ ਵਧੀਆ ਜਿਹੜੀ ਇਦਾਂ ਦੀਆਂ ਤੁਹਾਡੇ ਲਈ ਵੀਡੀਓ ਬਣਾਉਂਦੇ ਰਹੀਏ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ, ਸਾਰੇ ਮਿੱਤਰਾਂ ਦਾ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।